ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਆ ਵੜੈਚ ਟਰੈਕਟਰ, ਡਿਸਟ੍ਰਿਕਟ ਬਠਿੰਡਾ, ਪਿੰਡ ਸਾਡਾ ਭਾਈ ਬਖਤੌਰ ਆ। ਕਿਹੜੇ ਸਭ ਤੋਂ ਪਹਿਲਾਂ ਭਰਾ ਜੁੜੇ ਆ, ਜਰੂਰ ਸਬਸਕ੍ਰਾਈਬਰ ਕਰ ਲਓ ਭਰਾਵੋ। ਤੁਹਾਨੂੰ ਟਰੈਕਟਰ ਸੰਬੰਧ ਚ ਹਰੇਕ ਤਰ੍ਹਾਂ ਦੀ ਵੀਡੀਓ ਵਗੈਰਾ ਪਾ ਕੇ ਦੱਸਦੇ ਰਹਿੰਦੇ ਆ ਕਿਹੜੇ ਕਿਹੜੇ ਟਰੈਕਟਰ ਆਏ ਆ। ਇੱਕ ਵਾਰੀ ਜਰੂਰ ਪੇਜ ਨੂੰ ਸਬਸਕ੍ਰਾਈਬਰ ਕਰ ਲਓ। ਕਿਹੜੇ ਕਿਹੜੇ ਭਰਾ ਦੇਖ ਰਹੇ ਆ ਤੇ ਫੇਸਬੁੱਕ ਤੇ ਦੇਖ ਰਹੇ ਆ ਤਾਂ ਇਹਨੂੰ ਫੋਲੋ ਕਰ ਲਓ ਪੇਜ ਨੂੰ। ਤੁਹਾਡਾ ਕਿੱਥੋਂ ਕਿੱਥੋਂ ਤੁਸੀਂ ਮੇਰੇ ਨਾਲ ਜੁੜੇ ਹੋ, ਜਰੂਰ ਕਮੈਂਟ ਕਰਕੇ ਦੱਸਿਓ। ਜੇਕਰ ਕੋਈ ਵੀ ਟਰੈਕਟਰ ਤੁਸੀਂ ਖਰੀਦਣਾ ਜਾਂ ਵੇਚਣਾਗਾ ਤਾਂ ਇਹ ਵੀਡੀਓ ਗੌਰ ਨਾਲ ਦੇਖ ਲਓ। ਦੂਜੇ ਨੰਬਰ ਤੇ ਤੁਹਾਡੇ ਕਿਸੇ ਯਾਰ ਦੋਸਤ ਨੇ, ਰਿਸ਼ਤੇਦਾਰ ਨੇ, ਭੈਣ ਨੇ, ਭਰਾ ਨੇ ਕੋਈ ਟਰੈਕਟਰ ਖਰੀਦਣਾ ਤਾਂ ਉਹਦੇ ਕੋਲੇ ਵੀਡੀਓ ਜ਼ਰੂਰ ਪਹੁੰਚਦੀ ਇਹ ਕਰ ਦਿਓ। ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ 'ਚ ਟਰੈਕਟਰ ਲਾਉਣ ਮੇਲਾ, ਟਰੈਕਟਰ ਲਾਉਣ ਮੇਲਾ ਲੱਗ ਚੁੱਕਿਆ ਗਾ। ਪਿੰਡ ਸਾਡਾ ਭਾਈ ਬਖਤੌਰ ਆ, ਡਿਸਟ੍ਰਿਕਟ ਬਠਿੰਡਾ 'ਚ ਬਹੁਤ ਵੱਡਾ ਟਰੈਕਟਰ ਲਾਉਣ ਮੇਲਾ ਲੱਗ ਚੁੱਕਿਆ ਗਾ। ਵੜੈਚ ਟਰੈਕਟਰ ਤੇ ਤੁਹਾਨੂੰ ਹਾਏ ਮੰਨ ਲਓ ਵੀ 24 ਘੰਟੇ ਭਰਾਵੋ 70 75 ਟਰੈਕਟਰ ਮਿਲ ਸਕਦੇ ਨੇ। ਕਦੋਂ ਵੀ ਤੁਸੀਂ ਟਰੈਕਟਰ ਲੈਣਾ ਹੋਵੇ ਤਾਂ ਸਾਨੂੰ ਇੱਕ ਵਾਰੀ ਫੋਨ ਕਰਕੇ ਜ਼ਰੂਰ ਆਇਓ। ਆ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਲਿਓ, 92026404 ਤੇ ਸੰਪਰਕ ਕਰ ਲਿਓ। ਬਾਕੀ ਵੀਡੀਓ 'ਚ ਵੀ ਤੁਹਾਨੂੰ ਨੰਬਰ ਦੇਵਾਂਗੇ, ਐਂਡ ਤੇ ਜ਼ਰੂਰ ਦੇਖਿਓ। ਤੁਸੀਂ ਕਿੱਥੋਂ ਕਿੱਥੋਂ ਜੁੜੇ ਹੋ ਭਰਾਵੋ, ਕਿਹੜਾ ਤੁਹਾਡਾ ਪਿੰਡ ਆ, ਤੁਹਾਡਾ ਕਿਹੜਾ ਏਰੀਆ ਹੈਗਾ, ਜ਼ਰੂਰ ਕਮੈਂਟ ਕਰਕੇ ਦੱਸਿਓ। ਤੁਹਾਡਾ ਅਗਲੀ ਵੀਡੀਓ 'ਚ ਤੁਹਾਡਾ ਨਾਮ ਜ਼ਰੂਰ ਬੋਲਾਂਗੇ, ਜ਼ਰੂਰ ਤੁਹਾਡਾ ਨਾਮ ਬੋਲਾਂਗੇ ਵੀ ਤੁਸੀਂ ਕਿੱਥੋਂ ਕਿੱਥੋਂ ਜੁੜੇ ਹੋ, ਕਿਹੜਾ ਤੁਹਾਡਾ ਪਿੰਡ ਆ, ਕਿਹੜਾ ਤੁਹਾਡਾ ਏਰੀਆ ਗਾ। ਜ਼ਰੂਰ ਆਪਣਾ ਨਾਮ, ਆਪਣੇ ਆਪਣੇ ਪਿੰਡ ਦਾ ਨਾਮ ਜ਼ਰੂਰ ਦੱਸਿਓ। ਅੱਜ ਤੁਹਾਨੂੰ ਇਕੱਲੇ ਦਿਖਾ ਰਹੇ ਹਾਂ ਜੌਂਡੀਅਰ। ਜੌਂਡੀਅਰ ਕਿਹੜੇ ਕਿਹੜੇ ਆਏ ਆ, ਕਿਹੜੇ ਕਿਹੜੇ ਮਾਡਲ ਆ, ਕਿੰਨਾ ਕਿੰਨਾ ਲੋਨ ਹੋ ਜੂ। ਕਿਹੜੇ ਭਰਾਵਾਂ ਨੇ ਜੌਂਡੀਅਰ ਟਰੈਕਟਰ ਖਰੀਦਣੇ ਆ, ਉਹ ਸੰਪਰਕ ਕਰ ਲੈਣ। ਇਹ ਵੀਡੀਓ ਨੂੰ ਗੌਰ ਨਾਲ ਦੇਖਣਾ। ਅੱਜ ਜੌਂਡੀਅਰ ਦਿਖਾਉਣੇ ਆ ਤੁਹਾਨੂੰ ਕਿਹੜੇ ਕਿਹੜੇ ਆਏ ਆ ਸਾਡੇ ਕੋਲੇ। 5210 4x4, 5210 4x4, 2021 model ਆ। ਅੱਗੋਂ ਵੇਟ ਬੂਟ ਲੱਗੇ ਆ, ਕਨੋਪੀ ਵਗੈਰਾ ਲੱਗੀ ਆ ਮੂਹਰੇ। ਐ ਮਤਲਬ ਵੇਟ ਵੀ 6 2 4 6 ਵੇਟ ਲੱਗੇ ਆ ਪਲੇਟਾਂ ਵਾਲੇ ਹੈਵੀ, ਤੇ ਮਗਰ ਕਨੋਪੀ ਲੱਗੀ ਆ। ਲੱਖ ਰੁਪਏ ਦਾ ਸਮਾਨ, 1 ਲੱਖ ਰੁਪਏ ਦਾ ਸਮਾਨ ਜੌਂਡੀਅਰ ਦੇ ਉੱਪਰ ਲੱਗਿਆ ਗਾ ਭਰਾਵੋ। ਤੇ ਕਿਸੇ ਭਰਾ ਨੇ ਇਹ ਲਾਹੁਣਾ ਹੋਵੇ, 80,000 ਦਾ ਆਪਾਂ ਸਮਾਨ ਲਾਹ ਵੀ ਲਵਾਂਗੇ। ਕਿਉਂ 20 10 15,000 ਦਾ ਤੁਹਾਨੂੰ ਸਮਾਨ ਇਹ ਲਾ ਕੇ ਦੇ ਦਿਆਂਗੇ। ਜੇ ਉਹੋ ਜਿਹਾ ਸਮਾਨ ਓਰੀਜਨਲ ਬੈਂਪਰ ਓਰੀਜਨਲ ਲਵਾਉਣਾ ਤੇ ਕਨੋਪੀ ਕੱਪੜੇ ਵਾਲੀ ਲਵਾਉਣੀ ਹੈ ਛਤਰੀ, ਤਾਂ ਇਹਦਾ ਰੇਟ ਹੈਗਾ 9,55,000 ਰੁਪਈਆ। 9,55,000 ਰੁਪਈਆ ਰੇਟ ਆ, 2021 ਮਾਡਲ ਆ। ਅੱਗੇ 5405, 5405, 2021 ਮਾਡਲ ਹੀ ਟਰੈਕਟਰ ਇਹ ਆ। ਇਹਦਾ ਰੇਟ ਹੈਗਾ ਗਾ 7,85,000 ਰੁਪਈਆ, 7,85,000 ਰੁਪਈਆ ਰੇਟ ਆ। ਕਨੋਪੀ ਇਹਦੇ ਉੱਤੇ ਵੀ ਲੱਗੀ ਆ, ਡੈਕ ਇਹਦੇ ਉੱਤੇ ਵੀ ਪੂਰਾ। ਜੇ ਇਹਦਾ ਉੱਤੇ ਵੀ ਐ ਮੰਨ ਲਓ ਵੀ 25 30 ਕੁ ਹਜ਼ਾਰ ਦਾ ਓਰੀਜਨਲ ਕਨੋਪੀ ਲੱਗੀ ਆ, 30 ਕੁ ਹਜ਼ਾਰ ਦਾ ਸਮਾਨ ਇਹਦੇ ਉੱਤੇ ਵੀ ਲੱਗਿਆ ਗਾ। ਬਹੁਤ ਸਾਫ ਸੁਥਰੇ ਟਰੈਕਟਰ ਆ, ਵੜੈਚ ਟਰੈਕਟਰ ਦੇ ਮੈਟਾਂ ਦੇ ਟਰੈਕਟਰ ਖੜੇ ਆ। ਆਹ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ: 80547000900, 92026404, 94174 62846, 88722 37846। ਇਹ ਸਰਦਾਰ ਮਹਿੰਦਰ ਸਿੰਘ ਵੜੈਚ ਮੇਰੇ ਫਾਦਰ ਸਾਹਿਬ ਦੇ ਨੰਬਰ ਆ, ਆ ਮੇਰੇ ਨੰਬਰ ਆ। 5405, 7,95,000 ਰੁਪਈਆ ਰੇਟ ਆ ਭਰਾਵੋ। ਕਿਸੇ ਵੀਰ ਭਰਾ ਨੇ ਟਰੈਕਟਰ ਖਰੀਦਣੇ ਆ, ਐ ਮੰਨ ਲਓ 2 ਲੱਖ ਰੁਪਈਆ ਭਰ ਕੇ ਤੁਹਾਨੂੰ 2-2.5 ਲੱਖ ਰੁਪਈਆ ਭਰ ਕੇ ਆ 5210 ਮਿਲ ਜੂਗਾ ਤੇ 2-2.5 ਲੱਖ ਰੁਪਈਆ ਭਰ ਕੇ ਆ ਮਿਲ ਜੂਗਾ। 2 ਲੱਖ ਰੁਪਈਆ ਭਰ ਕੇ ਤੁਸੀਂ ਇਹ ਟਰੈਕਟਰ ਲਿਜਾ ਸਕਦੇ ਹੋ। ਆਹ ਐ ਮੰਨ ਲਓ ਵੀ 1.25 ਲੱਖ ਰੁਪਈਆ, 1.5 ਲੱਖ ਰੁਪਈਆ ਭਰ ਕੇ 5050D, 5050D 2000 ਤੇ ਇਹ 18 ਮਾਡਲ ਆ ਟਰੈਕਟਰ। ਡੈਕ ਇਹਦੇ ਉੱਤੇ ਵੀ ਲੱਗਿਆ ਹੈਗਾ। ਸਾਰੇ ਟਰੈਕਟਰਾਂ ਦੀ, ਜੋ ਚਾਰ ਟਰੈਕਟਰਾਂ ਦੇ ਡੈਕ ਲੱਗੇ, ਇੱਕ ਤੇ ਨਹੀਂ ਲੱਗਿਆ ਹੈਗਾ। 2000 ਤੇ 18 ਮਾਡਲ ਆ। ਇਹਦਾ ਰੇਟ ਹੈਗਾ ਭਰਾਵੋ 5,15,000 ਰੁਪਈਆ। 5,15,000 ਰੁਪਈਆ ਰੇਟ ਆ ਇਹ ਟਰੈਕਟਰ ਦਾ। ਕਿਸੇ ਵੀਰ ਭਰਾ ਨੇ ਲੈਣਾ ਤਾਂ ਇਹ ਟਰੈਕਟਰ ਵੜੈਚ ਟਰੈਕਟਰ, ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ ਤੇ ਇਹ ਟਰੈਕਟਰ ਖੜ੍ਹਾ ਗਾ। ਜਰੂਰ ਤੁਸੀਂ ਇਹ ਟਰੈਕਟਰ ਵੜੈਚ ਟਰੈਕਟਰ ਤੋਂ ਖਰੀਦ ਕੇ ਲਿਜਾ ਸਕਦੇ ਹੋ। ਕਿਸੇ ਵੀਰ ਨੇ, ਭਰਾ ਨੇ, ਭੈਣ ਨੇ ਇਹ ਟਰੈਕਟਰ ਖਰੀਦਣਾ, ਤੁਸੀਂ ਵੜੈਚ ਟਰੈਕਟਰ ਨਾਲ ਸੰਪਰਕ ਕਰ ਲਓ। ਪਿੰਡ ਭਾਈ ਬਖਤੌਰ ਆ ਸਾਡਾ, ਡਿਸਟ੍ਰਿਕਟ ਬਠਿੰਡਾ। ਡਿਸਟ੍ਰਿਕਟ ਬਠਿੰਡਾ 'ਚ ਇਹ ਪਿੰਡ ਪੈ ਗਿਆ। 5,15,000 ਰੁਪਈਆ। 5210 ਗੇਅਰ ਪ੍ਰੋ, ਆ ਵੀ 22 ਮਾਡਲ ਆ ਤੇ ਇਹ ਵੀ 22 ਮਾਡਲ ਆ। ਇਹਦਾ ਰੇਟ ਹੈਗਾ 7,65,000 ਰੁਪਈਆ ਕਿਸੇ ਭਰਾ ਨੇ ਲੈਣਾ ਗਾ ਤੇ ਇਹਦਾ ਰੇਟ ਹੈਗਾ 7,45,000 ਰੁਪਈਆ। ਇਹਦੇ ਐ ਮੰਨ ਲਓ 20-25 ਹਜ਼ਾਰ ਦਾ ਸਮਾਨ ਐਕਸਟਰਾ ਲੱਗਿਆ ਗਾ। ਰੇਟ ਇਹਦੇ ਇੱਕੋ ਜਿਹੀ ਆ। ਤੁਸੀਂ ਜੇ ਇਹਦੇ ਸਮਾਨ ਵਗੈਰਾ ਨਹੀਂ ਲਾਉਣਾ ਤਾਂ 5 745 ਰੇਟ ਹੀ ਇਹਦਾ ਗਾ, ਬਾਕੀ ਡਿਸਕਾਊਂਟ ਹੋ ਜਾਊਗਾ। ਤੇ ਇਹਨਾਂ ਤੇ 2 ਲੱਖ ਰੁਪਈਆ ਭਰ ਕੇ ਬਾਕੀ ਆਸਾਨ ਕਿਸ਼ਤਾਂ 'ਚ ਤੁਸੀਂ ਇਹ ਟਰੈਕਟਰ ਲਿਜਾ ਸਕਦੇ ਹੋ। ਐ ਮੰਨ ਲਓ ਵੀ ਆਹ ਟਰੈਕਟਰ 1000 ਕੁ ਘੰਟੇ ਦੇ ਆ ਥੱਲੇ ਚੱਲਿਆ, ਥੋੜ੍ਹਾ ਜਿਹਾ ਉੱਪਰ ਚੱਲਿਆ ਹੋਊਗਾ। ਬਿਲਕੁਲ ਫਰੈਸ਼ ਪੀਸ ਆ, ਨਵੇਂ ਟਰੈਕਟਰ ਆ। ਇਹ ਟਰੈਕਟਰ ਖਰੀਦਣ ਲਈ ਤੁਸੀਂ ਸੰਪਰਕ ਕਰੋ। ਕਿਹੜਾ ਆਹ 3630, ਇਹ ਟਰੈਕਟਰ ਸੇਲ ਹੋ ਚੁੱਕਿਆ, ਬੁੱਕ ਹੋ ਚੁੱਕਿਆ ਹੈਗਾ। ਬੁਕਿੰਗ ਇਹਦੀ ਆ ਚੁੱਕੀ ਹੈ, ਇਹਦੀ ਬੁਕਿੰਗ ਦੇ ਚੁੱਕੇ। ਇੱਧਰ ਆ ਮੰਨ ਲਓ ਸ਼ੋਰੂਮ ਸਾਰਾ ਭਰਿਆ ਖੜ੍ਹਾ ਗਾ। ਜਰੂਰ ਸਾਡੇ ਨਾਲ ਜੁੜ ਜਾਓ, ਤੁਹਾਨੂੰ ਕੱਲੇ ਕੱਲੇ ਟਰੈਕਟਰ ਦੀ ਵੀਡੀਓ ਵਗੈਰਾ ਪਾ ਕੇ ਦੱਸਦੇ ਰਿਹਾ ਕਰਾਂਗੇ ਕਿਹੜੇ ਕਿਹੜੇ ਮਾਡਲ ਆਏ ਆ। ਜਰੂਰ ਇਹ ਬੁਕਿੰਗ ਕੀ ਬੁਕਿੰਗ ਸਟਾਰਟ ਆ ਵੀ ਵੜੈਚ ਟਰੈਕਟਰ ਤੇ ਭਰਾਵੋ। ਇਹ ਟਰੈਕਟਰ 3630 ਬੁੱਕ ਹੋ ਕੇ ਇਹ ਲੱਗ ਚੁੱਕਿਆ ਗਾ। ਕਿਉਂ 70,000 ਰੁਪਏ ਦੀ, 75,000 ਰੁਪਏ ਦੀ ਬੁਕਿੰਗ ਆ ਗਈ। ਇਹ ਫਿਰੋਜ਼ਪੁਰ ਚੱਲਿਆ ਟਰੈਕਟਰ, ਫਿਰੋਜ਼ਪੁਰ। 5210 ਤੁਹਾਨੂੰ ਦਿਖਾ ਤੇ। 5210 ਟਰੈਕਟਰ ਖਰੀਦਣ ਲਈ ਤੁਸੀਂ ਵੜੈਚ ਟਰੈਕਟਰ ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ ਨਾਲ ਸੰਪਰਕ ਕਰ ਸਕਦੇ ਹੋ। ਕੋਈ ਵੀ ਟਰੈਕਟਰ ਖਰੀਦਣਾ ਗਾ, ਹੋਰ ਤੁਹਾਨੂੰ ਕਿਹੜਾ ਟਰੈਕਟਰ ਚਾਹੀਦਾ ਜਰੂਰ ਕਮੈਂਟ ਕਰਕੇ ਦੱਸਿਓ। ਤੇ ਇਸ ਤੋਂ ਬਾਅਦ ਸਾਡੇ ਕੋਲ ਸੋਨਾਲੀਕਾ 60 ਤੁਹਾਨੂੰ 3 ਸਪੀਡ ਚੇਂਜਰ ਵਾਲੇ ਦਿਖਾਵਾਂਗੇ ਤੇ ਸੋਨਾਲੀਕਾ 750 ਦਿਖਾਵਾਂਗੇ। ਸੋਨਾਲੀਕਾ ਹੋਰ ਆਪਣੇ ਕੋਲ ਵਰਲਡ ਟਰੈਕ ਵੱਡੇ ਵੱਡੇ ਤੋਂ ਵੱਡੇ ਟਰੈਕਟਰ ਆ ਚੁੱਕੇ ਆ। ਵੜੈਚ ਟਰੈਕਟਰ ਜਾਂ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। 6055 ਆ ਗਏ ਭਰਾਵੋ, ਦੋ 6055 ਖੜ੍ਹੇ ਆ। ਤੁਹਾਨੂੰ ਕਿਹੜੇ ਟਰੈਕਟਰ ਦੀ ਰੇਟ ਦੀ ਕੋਈ ਜਾਣਕਾਰੀ ਚਾਹੀਦੀ ਹੈ ਤਾਂ ਜਰੂਰ ਕਮੈਂਟ ਕਰਕੇ ਦੱਸਿਓ, ਉਸ ਤਰ੍ਹਾਂ ਦੀ ਤੁਹਾਨੂੰ ਟਰੈਕਟਰ ਭਰਾਵੋ ਮਿਲ ਜੂਗਾ। ਧੰਨਵਾਦ। ਵੀਡੀਓ ਨੂੰ ਜੇ ਚੰਗੀ ਲੱਗੀ ਤਾਂ ਸ਼ੇਅਰ ਲਾਜ਼ਮੀ ਕਰਨਾ। ਧੰਨਵਾਦ, thank you.